ਲਓ ਜੀ, ਦੇਖ ਸਕਦੇ ਹੋ, ਲੇਵਾ ਲੂਆ ਦੇਖ ਸਕਦੇ ਹੋ, ਤੋਰਾ ਤਾਰਾ ਬਾਕੀ ਕੋਈ। ਹਾਂਜੀ ਭਰਾ, ਮੋੜ ਲਓ ਜੀ।
ਬਣਾਉਣੀ ਨਹੀਂ ਆਉਂਦੀ ਭਾਈ ਇਹਨੂੰ ਵੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਜੀ। ਬਾਈ ਕੋਲ ਤਾਜੀ ਸੂਈ ਮੱਝ ਸੇਲ ਆ ਜੀ। ਤੇ ਜੇ ਕਿਸੇ ਨੇ ਇੱਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਤੇ ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਨਾਮ ਜੀ?
ਕਾਲਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਨੇੜੇ ਨੇੜੇ ਪਿੰਡ ਕਿਹੜੇ ਪੈ ਜਾਂਦੇ ਜੀ?
ਨੇੜੇ ਬਸ ਬਾਈ ਪੱਖੋ ਕੈਂਚੀਆਂ, ਬਰਨਾਲਾ।
ਠੀਕ ਹੈ ਜੀ। ਤੇ ਮੱਝ ਦੀ ਡਿਟੇਲ ਦਿਓ ਜੀ।
ਮੱਝ ਵੀਰੇ ਦੂਜੇ ਸੂਏ ਆ।
ਹਾਂਜੀ।
ਅੱਧਾ ਘੰਟਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ ਵੀ 15 ਕਿਲੋ ਦੁੱਧ ਦਿੱਤਾ ਬਾਈ, 18 19 ਪਲੱਸ ਤੇ ਦੁੱਧ ਮੈਂ।
ਠੀਕ ਹੈ ਜੀ।
ਹਾਂਜੀ, ਝੋਟੀ ਵੱਡੀ ਬੁੱਢੀ ਬਹੁਤ ਆ।
ਮਗਰ ਕੀ ਹੈ ਜੀ?
ਮਗਰ ਕੱਟਾ ਵੀਰੇ।
ਠੀਕ ਹੈ, ਦੇਖ ਸਕਦੇ ਹੋ ਕੱਟਾ ਜੀ ਮਗਰ। ਲਓ ਜੀ, ਲੇਵਾ ਥਣ ਦੇਖ ਸਕਦੇ ਹੋ।
ਥਣ ਥੁਣ ਦੇਖ ਲਓ।
ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ। ਹਾਂਜੀ ਬਈ, ਤੋਰ ਦਿਓ ਜੀ।
ਆ ਫੜੀ ਮਾੜੀ ਆ, ਦੇਖ ਅਮਰੀਕਨ ਗਾਂ ਹੀ ਆ।
ਲਓ ਜੀ। ਲਓ ਜੀ, ਦੇਖ ਸਕਦੇ ਹੋ, ਲੇਵਾ ਲੂਆ ਦੇਖ ਸਕਦੇ ਹੋ, ਤੋਰਾ ਤਾਰਾ ਬਾਕੀ ਕੋਈ। ਹਾਂਜੀ ਭਰਾ, ਮੋੜ ਲਓ ਜੀ।
ਬਣਾਉਣੀ ਨਹੀਂ ਆਉਂਦੀ ਭਾਈ ਇਹਨੂੰ ਵੀ।
ਤੋਰਾ ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਦੇਖ ਸਕਦੇ ਹੋ। ਤੇ ਬਾਈ ਦਾ ਪਿੰਡ ਹੈਗਾ ਜੀ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਲਓ ਜੀ। ਹਾਂਜੀ ਬਾਈ, ਦੁੱਧ ਕਿੰਨਾ ਦਿੱਤਾ ਸੀ ਪਿਛਲੀ ਵਾਰੀ?
ਪਿਛਲੀ ਵਾਰ ਵੀਰੇ 16 17 ਕਿਲੋ ਤੇ 18 20 ਪਲੱਸ ਦੀ ਗਾਰੰਟੀ ਆ। ਮੈਂ 18 ਕਿਲੋ ਤਾਂ ਆਪਾਂ ਲਿਖ ਕੇ ਵੀ ਦੇ ਦਾਂਗੇ ਗਾਰੰਟੀ ਮੈਂ ਇਹਦੀ।
ਠੀਕ ਹੈ ਜੀ।
ਹਾਂਜੀ ਬਾਈ।
ਹਾਂਜੀ ਬਾਈ, ਰੇਟ ਦੱਸੋ ਜੀ।
ਰੇਟ ਬਾਈ ਜੀ ਫੋਨ ਤੇ ਕਰਾਂਗੇ।
ਠੀਕ ਹੈ ਜੀ, ਰੇਟ ਬਾਈ ਫੋਨ ਤੇ ਕਰਨਗੇ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ। ਲਓ ਜੀ, ਬਾਈ ਜਾਨ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਆ ਭਰਾ ਅਗਲੀ ਵੀਡੀਓ ਚ। ਓਕੇ।